ਵਧੀਆ ਕੀਤਾ ਆ, ਗੰਦ ਖਤਮ ਹੋ ਗਿਆ। ਸਾਡੇ ਬੱਚੇ ਛੋਟੇ ਛੋਟੇ 10-10 ਸਾਲ ਦੇ, 12-12 ਸਾਲ ਦੇ, 13-13 ਸਾਲ ਦੇ, ਅੱਜ ਕੱਲ੍ਹ ਕਿਤਾਬਾਂ ਤੇ ਘੱਟ ਕੰਮ ਹੁੰਦਾ, ਜ਼ਿਆਦਾ ਕੀੜਾ ਹੈਗਾ ਸੋਸ਼ਲ ਮੀਡੀਆ ਦਾ। ਕੌਰ ਇੱਕ ਕੌਰ ਲਾਇਆ ਸੀਗਾ, ਕੌਰ ਦਾ ਨਾਂ ਬਹੁਤ ਵੱਡਾ ਹੈਗਾ ਵੀ ਗੁਰੂ ਮਹਾਰਾਜ ਦੇ ਸੀਸ ਦਿੱਤੇ ਇਹਦੇ ਪਿੱਛੇ ਹੀ, ਤੇ ਕੌਰ ਤਾਂ ਨਾਂ ਮਿਲਦਾ ਤੇ ਸਿੱਖੀ ਦਾ ਤਾਂ ਨਾਂ ਮਿਲਦਾ। ਪਰ ਉਹ ਜਨਾਨੀ ਨੇ ਬਹੁਤ ਗਲਤ ਕੰਮ ਕੀਤਾ। ਜਿਹਦੀ ਜੀਭ ਹੀ ਲੂਤਰ, ਉਹਦਾ ਨਾਂ ਲੂਤਰ, ਉਹਦੀ ਜੀਭ ਵੀ ਲੂਤਰ ਆ। ਆ ਜਿਹੜੀ ਲੂਤਰ ਹੈ ਨਾ, ਇਹ ਬਹੁਤ ਕੁਛ ਕਰਾ ਦਿੰਦੀ। ਇਹਦੇ ਵਿੱਚ ਹੱਡੀ ਨਹੀਂ ਹੁੰਦੀ ਲੂਤਰ ਦੇ ਵਿੱਚ, ਇਹ ਹੱਡੀਆਂ ਤੜਵਾ ਦਿੰਦੀ ਹੁੰਦੀ ਆ ਗਲਤ ਕਹਿ ਕੇ। ਜਦੋਂ ਮਹਿਰੋਂ ਗਏ, ਅੰਮ੍ਰਿਤਪਾਲ ਮਹਿਰੋਂ ਗਏ ਉਹਦੇ ਕੋਲੇ, ਉਹਨੂੰ ਸਮਝਾਇਆ, ਫਿਰ ਉਹਨੂੰ ਵੀ ਯਾਰ ਕਹਿੰਦੀ ਪਈ ਆ। ਉਹਨੇ ਫਿਰ ਗੱਲ ਦੇ ਵਿੱਚੋਂ ਸਰੋਪਾ ਲਾਹ ਕੇ ਦਿੱਤਾ, ਕਹਿੰਦਾ ਅਸੀਂ ਤੇਰੇ ਭਰਾ, ਤੇਰੇ ਹੀ ਯਾਰ ਨਹੀਂ ਹੈਗੇ ਗੇ। ਫਿਰ ਉਹ ਲੂਤਰ ਫੇਰ ਨਹੀਂ ਲੂਤਰ ਨੂੰ ਸਮਝ ਆਈ। ਉਹ ਬੂਟਾ ਦਾ ਐਵੇਂ ਖੱਚ ਬੰਦਾ ਹੈਗਾ, ਨਾ ਉਹਦੀ ਭੈਣ ਆ, ਨਾ ਉਹਦਾ ਮੈਨੂੰ ਲੱਗਦਾ ਕੁੜੀ ਆ, ਨਾ ਉਹਦੀ ਕੋਈ ਨੂੰਹ ਹੈਗੀ ਆ। ਜਿਹਦੇ ਬੱਚੇ ਹੋਣ ਨਾ ਰਾਜੇ, ਉਹਨੂੰ ਹੀ ਦੁੱਖ ਲੱਗਦਾ ਹੈਗਾ। ਅਸੀਂ ਤਾਂ
ਤੇ ਜਿਸ ਨੂੰ ਤੁਸੀਂ ਸਫਾਈ ਕਹਿ ਰਹੇ ਹੋ, ਉਸ ਨੂੰ ਕਾਨੂੰਨ ਗਲਤ ਕਹਿੰਦਾ ਹੈ।
ਕਾਨੂੰਨ ਸਜ਼ਾ ਦਊਗੀ ਨਾ, ਆਪੇ ਕਾਨੂੰਨ ਦੇਖੂਗਾ ਉਹਨੂੰ, ਅਸੀਂ ਥੋੜ੍ਹੀ ਦੇਖਣਾ। ਕਾਨੂੰਨ ਉਹਨਾਂ ਨੇ ਕੰਮ ਕਰਤਾ, ਕਾਨੂੰਨ ਅੱਗੇ ਆ ਗਿਆ, ਕਾਨੂੰਨ ਦਾ ਕੰਮ ਹੈ। ਤੇ ਜੋ ਸਿੰਘਾਂ ਨੇ ਆਪਣਾ ਕੰਮ ਕਰਨਾ ਹੀ ਕਰ ਗਏ, ਤੇ ਕਾਨੂੰਨ ਦਾ ਕੰਮ ਉਹ ਆਪੇ ਕਰਨਗੇ, ਸਜ਼ਾ ਦੇ ਦੇਣਗੇ। ਸਰਕਾਰ ਕਰ ਰਹੀ ਆ। ਹੁਣ ਸਾਡਾ ਪੰਜਾਬ ਹੀ ਨਸ਼ਿਆਂ ਨੇ ਖਾ ਲਿਆ ਪੁੱਤ। ਸਾਡੀ ਜਵਾਨੀ ਚਿੱਟੇ 'ਚ ਰੁਲ ਗਈ ਹੈਗੀ ਆ, ਸਾਡੀ ਜਵਾਨੀ ਪ੍ਰੈਗਾ ਦੇ ਵਿੱਚ ਰੁਲ ਗਈ ਆ, ਸਾਡੀ ਜਵਾਨੀ ਗੋਲੀਆਂ 'ਚ ਰੁਲ ਗਈ ਹੈਗੀ ਆ, ਸਾਡੀ ਜਵਾਨੀ ਪੰਜਾਬੀ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਚੁੱਕ ਕੇ ਜੇਲ੍ਹ 'ਚ ਸੁੱਟਿਆ ਜਾਵੇ। ਮੈਂ ਕਹਿੰਦਾ ਦੁਬਾਰਾ ਅਗਲੇ ਆਉਂਦੇ ਹੀ ਨਹੀਂ, ਅਗਲੇ ਕਹਿੰਦੇ ਛੱਡ ਪਰਾਂ, ਪਰਚਾ ਪਊਗਾ।
ਇਸ ਵੇਲੇ ਸੋਸ਼ਲ ਮੀਡੀਆ ਤੇ ਜਾਂ ਪੂਰੇ ਗੱਲ ਕਰੀਏ ਪੰਜਾਬ ਵਰਲਡ ਵਾਈਡ ਦੇ ਵਿੱਚ ਕਮਲ ਕੌਰ ਭਾਬੀ, ਜੋ ਕਿ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋਈ, ਕਮਲ ਕੌਰ ਭਾਬੀ ਦੇ ਨਾਮ ਦਾ ਫੇਮਸ ਹੋਈ ਸੋਸ਼ਲ ਮੀਡੀਆ ਇਨਫਲੂਐਂਸਰ, ਜਿਸ ਤੋਂ ਬਾਅਦ ਉਸ ਦੀ ਮੌਤ ਹੁੰਦੀ ਹੈ। ਮੌਤ ਹੋਣ ਤੋਂ ਬਾਅਦ ਲਗਾਤਾਰ ਦੇਖਿਆ ਜਾ ਰਿਹਾ ਇਹ ਮੁੱਦਾ ਕਾਫੀ ਜ਼ਿਆਦਾ ਭਖਦਾ ਹੋਇਆ ਦਿਖਾਈ ਦੇ ਰਿਹਾ, ਤੇ ਜਿਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ ਜਥੇਦਾਰ ਕੁਲਦੀਪ ਸਿੰਘ ਜਿਹੜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਆ ਉਹ ਇਸ ਬਾਰੇ। ਬਾਬਾ ਜੀ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਉਹਨਾਂ ਦੀ ਰੇਜ ਦੇਣ ਦੇ ਹੇਠਾਂ ਰਹਿੰਦੇ ਤੇ ਜਥੇਦਾਰ ਰਾਜਾ ਰਾਜ ਸਿੰਘ ਜੀ ਦੇ। ਤੇ ਅਸੀਂ ਪੁੱਤ ਜਿਹੜੇ ਮੁੱਦੇ ਤੇ ਤੁਸੀਂ ਗੱਲ ਕਰ ਰਹੇ ਹੋ, ਹੁਣ ਕਰੋ ਗੱਲ, ਕਿਹੜੀ ਕਰਨੀ ਆ?
ਕੀ ਕਹਿਣਾ ਚਾਹੋਗੇ ਸਰ, ਵਿੱਚ ਜੋ ਸੋਸ਼ਲ ਮੀਡੀਆ ਇਨਫਲੂਐਂਸਰ ਦੀ ਮੌਤ ਹੁੰਦੀ ਹੈ ਲਗਾਤਾਰ, ਇਸ ਤੇ ਮੁੱਦਾ ਹੁਣ ਇਸ ਵੇਲੇ ਕਾਫੀ ਭਖ ਗਿਆ ਹੈ, ਨਹਿਰੋਂ ਸਾਹਿਬ ਤੇ ਸਵਾਲ ਜਿਹੜੇ ਚੱਕੇ ਜਾ ਰਹੇ ਨੇ ਕਿ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਮਾਸਟਰਮਾਈਂਡ ਉਹ ਨੇ, ਕੀ ਕਹਿਣਾ ਪਹਿਲਾਂ ਤਾਂ ਇਹਦੇ ਤੇ?
ਦੇਖੋ ਜੀ, ਮਾਸਟਰਮਾਈਂਡ ਕਿੱਥੇ ਹੈਗਾ? ਪਹਿਲਾਂ ਤਾਂ ਮੈਨੂੰ ਇਹ ਦੱਸਿਆ ਜਾਵੇ, ਆਪਣੀ ਜਿਹੜੀ ਧਰਤੀ ਹੈ ਇਹ ਗੁਰੂ ਪੀਰਾਂ ਦੀ ਧਰਤੀ ਹੈ, ਮੰਨਦੇ ਨਾ ਆਪਾਂ ਚੀਜ਼ ਨੂੰ? ਜੇ ਸਾਡੀ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਕੋਈ ਗਲਤ ਕੰਮ ਹੋਊਗਾ ਜਾਂ ਕੋਈ ਮਾੜੀ ਹਰਕਤ ਕਰੂਗਾ, ਕੋਈ ਗੰਦੇ ਕੰਮ ਕਰੂਗਾ, ਉਹਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਆ ਜਾਂ ਨਹੀਂ ਮਿਲਣੀ ਚਾਹੀਦੀ?
ਸਹੀ ਦੀ ਹੈ ਨਾ? ਤੇ ਜੇ ਉਹ ਸਾਡੇ ਸਿੰਘ ਨੇ, ਅੰਮ੍ਰਿਤਪਾਲ ਮਹਿਰੋਂ ਨੇ ਕੰਮ ਕਰ ਦਿੱਤਾ, ਵਧੀਆ ਕੀਤਾ ਆ, ਗੰਦ ਖਤਮ ਹੋ ਗਿਆ। ਸਾਡੇ ਬੱਚੇ ਛੋਟੇ ਛੋਟੇ 10-10 ਸਾਲ ਦੇ, 12-12 ਸਾਲ ਦੇ, 13-13 ਸਾਲ ਦੇ, ਅੱਜ ਕੱਲ੍ਹ ਕਿਤਾਬਾਂ ਤੇ ਘੱਟ ਕੰਮ ਹੁੰਦਾ, ਜ਼ਿਆਦਾ ਕੀੜਾ ਹੈਗਾ ਸੋਸ਼ਲ ਮੀਡੀਆ ਦਾ। ਮੋਬਾਈਲ ਹਰ ਇੱਕ ਦੇ ਹੱਥ ਦੇ ਵਿੱਚ ਆ, ਮੋਬਾਈਲ ਤੇ ਕੰਮ ਆਉਂਦਾ। ਜਦੋਂ ਉਹ ਮੋਬਾਈਲ ਖੋਲ੍ਹਦੇ ਆਪਾਂ, ਸਾਨੂੰ ਵੀ ਸ਼ਰਮ ਆ ਜਾਂਦੀ ਸੀ ਜਦੋਂ ਅਸੀਂ ਮੋਬਾਈਲ ਖੋਲ੍ਹਦੇ, ਟਾਹ ਦੇਣੇ ਮੂਹਰੇ ਫੋਟੋ ਆ ਜਾਂਦੀ ਸੀ ਉਹ ਜਨਾਨੀ ਜੀ ਦੀ। ਉਹ ਭਈਆ ਰਾਣੀ ਸੀਗੀ, ਉਹ ਭਈਆ ਰਾਣੀ ਸੀਗੀ ਬਿਹਾਰ ਯੂਪੀ ਦੀ, ਤੇ ਪੰਜਾਬ ਦੇ ਵਿੱਚ ਉਹਨੇ ਗੰਦ ਪਾਇਆ ਸੀਗਾ, ਨਾ ਉਹ ਤੋਂ ਪੰਜਾਬ ਭਾਬੀ ਰੱਖਿਆ ਸੀਗਾ ਤੇ ਹੈਂ ਕੌਰ ਇੱਕ ਕੌਰ ਲਾਇਆ ਸੀਗਾ।
ਕੌਰ।
ਕੌਰ ਦਾ ਨਾਂ ਬਹੁਤ ਵੱਡਾ ਹੈਗਾ ਵੀ ਗੁਰੂ ਮਹਾਰਾਜ ਦੇ ਸੀਸ ਦਿੱਤੇ ਇਹਦੇ ਪਿੱਛੇ ਹੀ, ਤੇ ਕੌਰ ਤਾਂ ਨਾਂ ਮਿਲਦਾ ਤੇ ਸਿੱਖੀ ਦਾ ਤਾਂ ਨਾਂ ਮਿਲਦਾ। ਪਰ ਉਹ ਜਨਾਨੀ ਨੇ ਬਹੁਤ ਗਲਤ ਕੰਮ ਕੀਤਾ। ਸਾਡੇ ਬੱਚਿਆਂ ਨੂੰ, ਸਾਡੇ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਉੱਤੇ ਜਦੋਂ ਗੰਦ ਇੱਦਾਂ ਦੀਆਂ ਚੀਜ਼ਾਂ ਦਿਖਾਵਾਂਗੇ ਤੇ ਅਸਰ ਗਲਤ ਪੈਂਦਾ ਹੀ ਪੈਂਦਾ।
ਹੋਰ ਵੀ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਉਹਨਾਂ ਨੂੰ ਵੀ ਧਮਕੀ ਦਿੱਤੀ ਜਾਂਦੀ ਹੈ। ਦੀਪਿਕਾ ਲੁਥਰਾ, ਉਹ ਲਗਾਤਾਰ ਪਹਿਲਾਂ ਤਾਂ ਜਾਂਦੀ ਹੈ, ਮਾਫੀ ਮੰਗਦੀ ਹੈ, ਹਾਲਾਂਕਿ ਯਾਰ ਯਾਰ ਸ਼ਬਦ ਤੋਂ ਵੀ ਕਾਫੀ ਜ਼ਿਆਦਾ ਉਹਨਾਂ ਤੋਂ ਗੁਰੇਜ਼ ਕੀਤਾ ਜਾਂਦਾ ਹੈ, ਪਰ ਦੇਖਿਆ ਜਾਂਦਾ ਹੈ ਕਿ ਉਹਨਾਂ ਨੇ ਕਿਹਾ ਮੈਂ ਮਾਫੀ ਮੰਗੀ, ਮੈਂ ਵੀਡੀਓ ਡਿਲੀਟ ਕਰਤੀਆਂ, ਹੁਣ ਕਿਉਂ ਮੈਨੂੰ ਧਮਕੀ ਦਿੱਤੀ ਜਾ ਰਹੀ ਹੈ?
ਜਿਹਦੀ ਜੀਭ ਹੀ ਲੂਤਰ, ਉਹਦਾ ਨਾਂ ਲੂਤਰ, ਉਹਦੀ ਜੀਭ ਵੀ ਲੂਤਰ ਆ। ਆ ਜਿਹੜੀ ਲੂਤਰ ਹੈ ਨਾ, ਇਹ ਬਹੁਤ ਕੁਛ ਕਰਾ ਦਿੰਦੀ। ਇਹਦੇ ਵਿੱਚ ਹੱਡੀ ਨਹੀਂ ਹੁੰਦੀ ਲੂਤਰ ਦੇ ਵਿੱਚ, ਇਹ ਹੱਡੀਆਂ ਤੜਵਾ ਦਿੰਦੀ ਹੁੰਦੀ ਆ ਗਲਤ ਕਹਿ ਕੇ। ਹੱਡੀ ਦੇਖਿਆ ਕਿਤੇ ਜਵਾਨ ਚ ਹੁੰਦੀ? ਤੇ ਬੰਦੇ ਦੀਆਂ ਹੱਡੀਆਂ ਤੜਵਾ ਦਿੰਦੀ ਆ ਇਹ ਲੂਤਰ। ਉਹ ਜਿਹੜੀ ਤੁਸੀਂ ਕਹਿੰਦੇ ਲੂਤਰ, ਲੂਤਰ, ਲੂਤਰ ਨੂੰ ਕਹਿਣਾ ਚਾਹੁੰਦੇ ਆ, ਇੱਕ ਤਾਂ ਤੇਰੀ ਬੋਲੀ ਬੜੀ ਗੰਦੀ ਆ, ਹਰ ਇੱਕ ਜਦੋਂ ਵੀ ਗੱਲ ਕਰਦੀ ਯਾਰ ਯਾਰ ਯਾਰ, ਤੇਰੇ ਕਿੰਨੇ ਕੁ ਯਾਰ ਹੈ? ਪਹਿਲਾਂ ਤਾਂ ਸਾਨੂੰ ਇਹ ਦੱਸਿਆ ਜਾਵੇ। ਇਹ ਯਾਰ ਬਹੁਤ ਗਲਤ ਲਫ਼ਜ਼ ਹੈ ਪੰਜਾਬੀ ਦੇ ਵਿੱਚ। ਤੇ ਉਹ ਜਦੋਂ ਆਪਣੇ ਕੀ ਨਾਂ ਸੀ ਬਾਬਾ ਜੀ ਦਾ, ਮਹਿਰੋਂ ਜੀ, ਜਦੋਂ ਮਹਿਰੋਂ ਗਏ, ਅੰਮ੍ਰਿਤਪਾਲ ਮਹਿਰੋਂ ਗਏ ਉਹਦੇ ਕੋਲੇ, ਉਹਨੂੰ ਸਮਝਾਇਆ, ਫਿਰ ਉਹਨੂੰ ਵੀ ਯਾਰ ਕਹਿੰਦੀ ਪਈ ਆ। ਉਹਨੇ ਫਿਰ ਗੱਲ ਦੇ ਵਿੱਚੋਂ ਸਰੋਪਾ ਲਾਹ ਕੇ ਦਿੱਤਾ, ਕਹਿੰਦਾ ਅਸੀਂ ਤੇਰੇ ਭਰਾ, ਤੇਰੇ ਹੀ ਯਾਰ ਨਹੀਂ ਹੈਗੇ ਗੇ। ਫਿਰ ਲੂਤਰ ਫੇਰ ਨਹੀਂ ਲੂਤਰ ਨੂੰ ਸਮਝ ਆਈ। ਤੇ ਜੇ ਹੁਣ ਪੰਗਾ ਪੈ ਹੀ ਗਿਆ, ਹੁਣ ਭੱਜਦੇ ਕਿਉਂ ਆ? ਖੜੋ ਹੁਣ। ਨਾਲੇ ਉਹ ਉਦੋਂ ਜਦੋਂ ਉਹਨੇ ਕੰਮ ਹੋਇਆ ਨਾ ਇਹ, ਉਹਦੇ ਬੈਠੀ ਸੀ, ਉਹਨੇ ਖੁਦ ਬਿਆਨ ਦਿੱਤੇ ਆ, ਕਹਿੰਦੀ 3 SHO ਬੈਠੇ ਸੀਗੇ, ਇੱਕ DSP ਬੈਠਾ ਸੀਗਾ ਉੱਥੇ, ਉਹਨੇ ਮਾਫੀ ਮੰਗੀ ਹੈਗੀ ਆ। ਤੇ ਦੁਬਾਰਾ ਇਹਨੂੰ ਮਤਲਬ ਕੀ ਹੈ ਇੱਦਾਂ ਦੀਆਂ ਵੀਡੀਓ ਪਾਉਣ ਦਾ, ਇੱਦਾਂ ਦੇ ਕੰਮ ਕਰਨ ਦਾ?
ਇਹਨੂੰ ਕੀ ਲੱਗਦਾ ਹੈ ਕਿ ਆਪਾਂ ਸਟੰਟਬਾਜ਼ੀ ਕਹੀਏ ਆਪਣੇ ਆਪ ਨੂੰ ਫੇਮਸ ਕਰਨ ਦਾ?
ਫੇਸ ਸਟੈਂਟ ਮਾਜੀ ਹੈ, ਗਲਤ ਬੋਲਣਾ ਐਵੇਂ। ਲੋਕੀ ਕਹਿੰਦੇ ਆ ਨਾ, ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀਗੀ, ਉਹ ਬੰਦਾ ਕਹਿੰਦਾ ਸਾਡੇ ਮੂੰਹ ਦੇ ਵਿੱਚੋਂ ਗਾਲਾਂ ਨਿਕਲਦੀਆਂ ਨੇ, ਸਾਡੇ ਮੂੰਹ ਚੋਂ ਗਾਲਾਂ ਨਿਕਲਦੀਆਂ ਵੀ ਸਾਡੀਆਂ ਵੀਡੀਓ ਨਾ ਦੇਖੋ। ਤਾਂ ਕੀ ਗੱਲ ਆ? ਤਾਂ ਕਿਰਪਾਨਾਂ ਦੇ ਵਿੱਚੋਂ ਫੁੱਲ ਨਿਕਲਣਗੇ, ਇਹਨਾਂ ਦੇ ਵੀ ਜਦੋਂ ਧੌਣ ਤੇ ਰੱਖਾਂਗੇ ਖੂਨ ਹੀ ਨਿਕਲਣਾ।
ਗਿਆਨੀ ਬੂਟਾ ਸਿੰਘ ਜੀ, ਸੁਣਿਆ ਕੀ ਕਿਹਾ ਉਹਨਾਂ ਨੇ?
ਉਹ ਬੂਟਾ ਦਾ ਐਵੇਂ ਖੱਚ ਬੰਦਾ ਹੈਗਾ, ਨਾ ਉਹਦੀ ਭੈਣ ਆ, ਨਾ ਉਹਦਾ ਮੈਨੂੰ ਲੱਗਦਾ ਕੁੜੀ ਆ, ਨਾ ਉਹਦੀ ਕੋਈ ਨੂੰਹ ਹੈਗੀ ਆ। ਜਿਹਦੇ ਬੱਚੇ ਹੋਣ ਨਾ ਰਾਜੇ, ਉਹਨੂੰ ਹੀ ਦੁੱਖ ਲੱਗਦਾ ਹੈਗਾ। ਹੁਣ ਉਹ ਬੰਦਾ ਜਿਹੜਾ ਹੈਗਾ, ਉਹ ਕਹਿ ਰਿਹਾ ਵੀ ਅੰਮ੍ਰਿਤਪਾਲ ਨੇ ਬਲਤਕਾਰ ਕੀਤਾ ਉਹਦੇ ਬੰਦਿਆਂ ਨੇ, ਵੀ ਮੈਨੂੰ ਪੁੱਛਣ ਵਾਲਾ ਹੋਵੇ ਵੀ ਮਾਮਾ ਤੂੰ ਕੋਲੇ ਗਿਆ ਸੀਗਾ ਕਰਾਉਣ ਵਾਸਤੇ? ਉਹ ਤਾਂ ਸਰਕਾਰ ਉਹਦਾ ਰਿਪੋਰਟਾਂ ਦੱਸਣਗੀਆਂ ਨਾ, ਡਾਕਟਰੀ ਰਿਪੋਰਟ ਦੱਸੂਗੀ ਬਲਤਕਾਰ ਹੋਇਆ, ਕੀ ਹੋਇਆ ਕੀ ਨਹੀਂ। ਉਹਨੂੰ ਹੁਣ ਸੁਪਨਾ ਆ ਰਿਹਾ, ਮੈਨੂੰ ਤਾਂ ਲੱਗਦਾ ਐਵੇਂ ਸਾਲਾ ਝੂਠ ਮਾਰੀ ਜਾਂਦਾ ਬਾਂਦਰ ਜਿਹਾ।
ਹਰਜੀਤ ਸਿੰਘ ਜੀ।
ਹਰਜੀਤ ਸਿੰਘ ਜੀ ਵੀ ਬਸ ਉਹਦਾ ਪਹਿਲਾਂ ਬਲਤਕਾਰੀ ਹੈਗਾ, ਮਤਲਬ ਵੱਡੇ ਵੱਡੇ ਅੱਖਰਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਵੀ ਖਬਰਾਂ ਆਈਆਂ।
ਗਲਤ ਕਿਹਾ, ਇਹ ਗਲਤ ਹੈ ਕਿ ਇਸ ਤਰੀਕੇ ਨਾਲ ਮਾਰਨਾ, ਕਿਉਂਕਿ ਕਾਨੂੰਨ ਨੂੰ ਹੱਥ ਵਿੱਚ ਲੈਣਾ ਹੈਗਾ ਇੱਕ ਤਰੀਕੇ ਦੇ ਨਾਲ ਇਹ ਕਿਸੇ ਦਾ ਕਤਲ ਕਰਨਾ, ਤੇ ਜਿਸ ਨੂੰ ਤੁਸੀਂ ਸਫਾਈ ਕਹਿ ਰਹੇ ਹੋ ਉਸ ਨੂੰ ਕਾਨੂੰਨ ਗਲਤ ਕਹਿੰਦਾ ਹੈ।
ਕਾਨੂੰਨ ਅਸੀਂ ਕਹਿੰਦੇ ਆ ਵੀ ਜੇ ਉਹਨਾਂ ਨੇ ਕਤਲ ਕੀਤਾ ਹੋ ਗਿਆ, ਚੱਲ ਜੋ ਭਾਣਾ ਵਰਤਣਾ, ਐਕਸੀਡੈਂਟ ਹੋ ਗਿਆ, ਪਰ ਕਾਨੂੰਨ ਨੇ ਬੰਦੇ ਫੜੇ ਆ ਨਾ, ਕਾਨੂੰਨ ਸਜ਼ਾ ਦਊਗੀ ਨਾ, ਆਪੇ ਕਾਨੂੰਨ ਦੇਖੂਗਾ ਉਹਨੂੰ, ਅਸੀਂ ਥੋੜੀ ਦੇਖਣਾ। ਕਾਨੂੰਨ ਉਹਨਾਂ ਨੇ ਕੰਮ ਕਰਤਾ, ਕਾਨੂੰਨ ਅੱਗੇ ਆ ਗਿਆ, ਕਾਨੂੰਨ ਦਾ ਕੰਮ ਹੈ। ਤੇ ਜੋ ਸਿੰਘਾਂ ਨੇ ਆਪਣਾ ਕੰਮ ਕਰਨਾ ਹੀ ਕਰ ਗਏ, ਤੇ ਕਾਨੂੰਨ ਦਾ ਕੰਮ ਉਹ ਆਪੇ ਕਰਨਗੇ, ਸਜ਼ਾ ਦੇ ਦੇਣਗੇ, ਹੋਰ ਕੀ ਇਹੀ ਹੋ ਸਕਦਾ, ਸਜ਼ਾ ਦੇਣਗੇ। ਤੇ ਜਿਹੜਾ ਉਹ ਬੰਦਾ ਕਹਿ ਰਿਹਾ ਹੈਗਾ, ਜਿਹੜਾ ਕਹਿੰਦਾ ਪਿਆ ਵੀ ਮੈਨੂੰ ਫੋਨ ਕਰੋ, ਇੱਦਾਂ ਕਰੋ, ਉਹਦਾ ਤਾਂ ਆਪ ਨਹੀਂ ਕੋਈ ਹੈਗਾ। ਮੈਨੂੰ ਲੱਗਦਾ ਜੇ ਉਹਦੀ ਕਿਤੇ ਕੁੜੀ ਹੋਵੇ ਨਾ, ਛੋਟਾ ਜਿਹਾ ਬੱਚਾ ਹੋਵੇ 10 ਸਾਲ ਦਾ ਤੇ 5 ਸਾਲ ਦਾ ਬੱਚਾ ਹੋਵੇ, 10 ਸਾਲ ਦਾ ਬੱਚਾ ਹੋਵੇ, ਉਹਨੂੰ ਮੋਬਾਈਲ ਫੜਾਇਆ ਹੋਵੇ, ਉਹ ਜਿਹੜੀ ਬੀਬੀ ਮਰੀ ਆ ਉਹਦੀ ਕਿਤੇ ਗਾਲਾਂ ਜਿੱਦਾਂ ਉਹ ਕੱਢਦੀ ਆ, ਕਿਤੇ ਉਹਦੇ ਮੋਬਾਈਲ ਦੇ ਮੂਹਰੇ ਆ ਜਾਣ ਤੇ ਉਹਨੂੰ ਤਾਂ ਪਤਾ ਲੱਗੇ ਵੀ ਇਹ ਗਲਤ ਸੀ ਤੇ ਚੰਗਾ ਸੀਗਾ। ਮੈਂ ਤੈਨੂੰ ਕਹਿ ਰਿਹਾ ਬਾਈ ਜੀ, ਧਿਆਨ ਨਾਲ ਗੱਲ ਸੁਣ ਲਾ, ਤੇ ਇਹ ਗੱਲ ਜਿਹੜੀ ਹੈਗੀ ਆ ਨਾ, ਬਹੁਤ ਮਾੜੀ ਗੱਲ ਹੈਗੀ ਆ। ਪਹਿਲੋਂ ਕਿਸੇ ਦਾ ਦੇਖੀਦਾ ਹੁੰਦਾ ਰੰਗ ਢੰਗ ਵੀ ਕੀ ਚੀਜ਼ ਹੁੰਦੀ ਕੀ ਚੀਜ਼ ਨਹੀਂ। ਹੁਣ ਤੂੰ ਐਵੇਂ ਕਹੀ ਜਾਂਦਾ ਜੀ ਇਦਾਂ। ਹੁਣ ਵੇਖ ਬਾਈ, ਬੱਚੇ ਆ, ਦੇਖੋ ਮਾਨਯੋਗ ਜੱਜ ਸਾਹਿਬ ਦੇ ਵੀ ਬੱਚੇ ਆ, ਵਕੀਲ ਵੀ ਹੈਗੇ ਆ, ਵਕੀਲਾਂ ਦੇ ਵੀ ਬੱਚੇ ਹੈਗੇ ਆ, ਅਫਸਰ ਆ ਵੱਡੇ, ਡੀਜੀਪੀ, ਐਸਐਸਪੀ ਸਾਹਿਬ, ਉਹਨਾਂ ਦੇ ਵੀ ਬੱਚੇ ਆ। ਕੀ ਗੱਲ ਉਹਨਾਂ ਦੇ ਹੱਥ ਦੇ ਵਿੱਚ ਮੋਬਾਈਲ ਨਹੀਂ ਹੈਗਾ? ਹੈਗਾ ਨਾ ਪੁੱਤ। ਉਹ ਜਿਹੜਾ ਗੰਦ ਆ ਸਾਡੇ ਅਫਸਰਾਂ ਦੇ ਬੱਚਿਆਂ ਦੇ ਮੂਹਰੇ ਆਊਗਾ, ਉਹ ਮੈਡ ਤੇ ਕਿੱਥੇ ਜਾਊਗਾ? ਗਲਤ ਪਾਸੇ ਜਾਊਗਾ।
ਅੱਜ ਕੱਲ੍ਹ ਤਾਂ ਨਿੱਕੇ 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 ਨਿਆਣੇ ਹੈਗੇ, ਉਹਨਾਂ ਕੋਲ ਮੋਬਾਈਲ ਹੈਗਾ ਹੈ, ਬੱਚਿਆਂ ਕੋਲ ਮੋਬਾਈਲ ਹੈ, ਪਹਿਲੀ ਚੀਜ਼ ਖੋਲੋ ਇਹੀ ਲੱਚਰ ਪਾਉਣਾ ਸਾਹਮਣੇ ਆਉਂਦਾ ਹੈ।
ਲੱਚਰਪੁਣਾ ਦਾ।
ਉਹ 'ਤੇ ਕਿਉਂ ਨਹੀਂ ਹਨ, ਕੀ ਲੱਗਦਾ ਕਿਉਂ ਨਹੀਂ ਸਫਾਈ ਕੀਤੀ ਜਾ ਰਹੀ, ਕਿਉਂ ਨਹੀਂ ਇਸ ਤੇ ਕਾਰਵਾਈ ਕੀਤੀ ਜਾ ਰਹੀ? ਹਰ ਵਾਰੀ ਨਿਹੰਗ ਸਿੰਘਾਂ ਨੂੰ ਹੀ ਕਿਉਂ ਅੱਗੇ ਆਉਣਾ ਪੈ ਰਿਹਾ ਕਿ ਆਪਾਂ ਸਫਾਈ ਕਰਨੀ ਹੈ, ਇਸ ਤਰੀਕੇ ਨਾਲ ਕਰਾਂਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਕਹਿੰਦਾ ਕਾਨੂੰਨ ਦੀ ਗਲਤੀ ਇੱਥੇ, ਕਾਨੂੰਨ ਨੂੰ ਇਹ ਚੀਜ਼ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ। ਤੇ ਜੇ ਨਹੀਂ ਨੱਥ ਪਾਉਂਦੀ, ਜੇ ਹੁਣ ਨਿਹੰਗਾਂ ਨੇ ਸਫਾਈ ਕਰਤੀ, ਹੁਣ ਚੀਕਾਂ ਨਿਕਲ ਗਈਆਂ। ਜੇ ਨਿਹੰਗਾਂ ਸਿੰਘਾਂ ਨੇ, ਫੌਜਾਂ ਨੇ ਸਫਾਈ ਕਰਤੀ, ਹੁਣ ਚੀਕਾਂ ਨਾ ਨਾ ਮਾਰੋ ਫਿਰ।
ਸਫਾਈ ਤਾਂ ਸਰ ਨਸ਼ਿਆਂ ਦੀ ਨਹੀਂ ਹੋਈ ਅੱਜ ਤੱਕ।
ਸਰਕਾਰ ਕਰ ਰਹੀ ਆ। ਹੁਣ ਸਾਡਾ ਪੰਜਾਬ ਹੀ ਨਸ਼ਿਆਂ ਨੇ ਖਾ ਲਿਆ ਪੁੱਤ। ਸਾਡੀ ਜਵਾਨੀ ਚਿੱਟੇ 'ਚ ਰੁਲ ਗਈ ਹੈਗੀ ਆ, ਸਾਡੀ ਜਵਾਨੀ ਪ੍ਰੈਗਾ ਦੇ ਵਿੱਚ ਰੁਲ ਗਈ ਆ, ਸਾਡੀ ਜਵਾਨੀ ਗੋਲੀਆਂ 'ਚ ਰੁਲ ਗਈ ਹੈਗੀ ਆ, ਸਾਡੀ ਜਵਾਨੀ ਪੰਜਾਬੀ ਨਸ਼ਿਆਂ ਦੇ ਵਿੱਚ ਰੁਲ ਗਈ ਆ। ਸਾਡਾ ਪਾਣੀ, ਅੱਜ ਪਾਣੀ ਦੀ ਗੱਲ ਕਰੀਏ ਨਾ, ਪਾਣੀ ਇੱਕ ਤੇਜ਼ਾਬ ਬਣ ਗਿਆ, ਉਹ ਵੀ ਇੱਕ ਬਿਮਾਰੀ ਆ। ਸਾਡਾ ਇਹ ਨਹੀਂ ਸਫਾਈ ਹੋਈ ਤਾਂ ਹੋਰ ਕੀ ਹੋਣਾ, ਹੌਲੀ ਹੌਲੀ ਹੋ ਹੀ ਜਾਊਗੀ।
ਬਿਲਕੁਲ। ਕੀ ਲੱਗਦਾ ਹੈ ਕਿ ਹੁਣ ਇਹ ਜਿਹੜਾ ਮੁੱਦਾ ਹੈ ਕਾਫੀ ਜ਼ਿਆਦਾ ਇਸ ਵੇਲੇ ਭਖ ਚੁੱਕਿਆ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਿਹੜਾ ਹੈ ਅਕਾਊਂਟ ਵੀ ਬੰਦ ਹੋ ਗਿਆ ਹੈ, ਇਸ ਤੇ ਪਹਿਲੇ ਤਾਂ ਕੀ ਕਹੋਗੇ? ਅਕਾਊਂਟ ਬੰਦ ਕਰਨ ਨਾਲ ਕੀ ਹੋਊਗਾ? ਲੱਗਦਾ ਹੈ ਕਿ ਉਹਨਾਂ ਦੀ ਆਵਾਜ਼ ਰੁਕ ਜੂਗੀ ਜਾਂ ਫਿਰ ਆਵਾਜ਼ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ? ਕੀ ਲੱਗਦਾ ਪਹਿਲਾਂ ਤਾਂ ਇਹਦੇ ਤੇ?
ਦੇਖੋ ਜੀ, ਸਰਕਾਰ ਹੈ, ਸਰਕਾਰ ਕੁਛ ਵੀ ਕਰ ਸਕਦੀ ਹੈ, ਕੁਛ ਵੀ ਕਰ ਸਕਦੀ ਹੈ। ਜਦੋਂ ਹੁਣ ਐਡੇ ਐਡੇ ਵੱਡੇ ਮੁੰਡੇ ਆਪਣੇ ਚਲੇ ਗਏ ਹੈਗੇ ਆ, ਜਿਹੜਾ ਆਪਣਾ ਕੀ ਨਾਂ ਸੀਗਾ, ਦੀਪ ਸਿੱਧੂ ਸੀਗਾ, ਉਹਨੇ ਆਪਣੀ ਆਵਾਜ਼ ਚੁੱਕੀ ਸੀ, ਆਪਣੇ ਪੰਜਾਬ ਲਈ ਚੁੱਕੀ ਸੀਗੀ, ਆਪਣੇ ਭਾਈਆਂ ਲਈ ਚੁੱਕੀ ਸੀ, ਆਪਣੇ ਭੈਣਾਂ ਲਈ ਚੁੱਕੀ ਸੀ, ਭਰਾਵਾਂ ਲਈ ਚੁੱਕੀ ਸੀਗੀ, ਉਹ ਤੁਰ ਗਿਆ। ਇਹ ਤਾਂ ਸਿੰਘ ਜੇ ਆਉਣਗੇ ਸਿੰਘ ਤੇ ਜਾਣਗੇ ਵੀ।
ਅੰਮ੍ਰਿਤਪਾਲ ਸਿੰਘ ਨੇ ਵੀ ਮੁੱਦਾ ਚੁੱਕਿਆ ਸੀਗਾ, ਨੌਜਵਾਨ ਇਕੱਠੇ ਹੋਏ ਸੀ।
ਉਹ ਵੀ ਦੇਖ ਲਓ ਜੇਲ੍ਹ 'ਚ ਬੈਠਾ ਹੋਇਆ, ਉਹਨੇ ਗਲਤ ਕੰਮ ਤਾਂ ਨਹੀਂ ਕੀਤਾ ਉਹਨੇ, ਅੰਮ੍ਰਿਤਪਾਲ ਨੇ। ਅੰਮ੍ਰਿਤਪਾਲ ਨੇ ਕਿੰਨੇ ਬੱਚਿਆਂ ਨੂੰ ਅੰਮ੍ਰਿਤਪਾਨ ਕਰਵਾਇਆ ਹੈਗਾ, ਕਿੰਨੇ ਨਸ਼ਿਆਂ ਤੋਂ ਛੁਡਵਾਏ ਹੈਗੇ, ਸਹੀ ਕੰਮ ਕੀਤਾ। ਜਦੋਂ ਹੁਣ ਕੀ ਜ਼ੋਰ ਚੱਲ ਸਕਦਾ ਸਰਕਾਰ ਮੂਹਰੇ? ਤਾਂ ਅਸੀਂ ਇਹੀ ਕਵਾਂਗੇ ਵੀ ਕੀ ਜ਼ੋਰ ਚੱਲ ਸਕਦਾ ਸਰਕਾਰ ਮੂਹਰੇ।
ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਇਹ ਲੱਛਰਪੁਣਾ ਤੁਹਾਨੂੰ ਲੱਗਦਾ ਹੈ, ਤੁਹਾਨੂੰ ਆਪਣੇ ਅੰਦਰੋਂ ਲੱਗਦਾ ਹੈ ਕਿ ਇਹ ਖਤਮ ਹੋਣ ਨੂੰ ਕਿੰਨਾ ਕੁ ਸਮਾਂ ਲੱਗੂਗਾ, ਕਿੰਨਾ ਕੁ ਨਹੀਂ? ਕਿਉਂਕਿ ਸੋਸ਼ਲ ਮੀਡੀਆ ਦਾ ਆਵਿਸ਼ਕਾਰ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਹੋਇਆ ਸੀਗਾ ਕਿ ਸਮਾਜ ਦੇ ਵਿੱਚ ਇੱਕ ਜਾਗਰੂਕਤਾ ਲਿਆਈ ਜਾਵੇ, ਆਪਣਾ business ਵਧਾਇਆ ਜਾਵੇ, ਆਪਣੇ ਕੰਮ ਨੂੰ ਵਧਾਇਆ ਜਾਵੇ, ਪਰ ਇਹ ਚੀਜ਼ਾਂ ਹੋਣਗੀਆਂ ਇਹ ਸੋਚਿਆ ਸੀ ਕਦੇ?
ਕਦੀ ਨਹੀਂ ਸੋਚੀ। ਪਹਿਲਾਂ ਨਹੀਂ ਸੀ ਸੋਸ਼ਲ ਮੀਡੀਆ ਪੁੱਤ, ਆਪਾਂ ਪਿੱਛੇ ਚੱਲਦੇ ਹਾਂ, ਥੋੜ੍ਹਾ ਜਿਹਾ ਪਿੱਛੇ ਚੱਲਦੇ ਹਾਂ। ਪਹਿਲਾਂ ਮੀਡੀਆ ਨਹੀਂ ਸੀਗਾ, ਪਹਿਲਾਂ ਕੋਈ ਇੱਦਾਂ ਦਾ ਲੱਚਰਪੁਣਾ ਦਿਖਦਾ ਸੀਗਾ? ਕੋਈ ਇੱਦਾਂ ਦੀ ਖਬਰ ਆਉਂਦੀ ਸੀਗੀ? ਕੋਈ ਪਤਾ ਲੱਗਦਾ ਸੀਗਾ? ਹੁਣ ਲੋਕਾਂ ਨੇ ਆਪਣਾ ਜਿਸਮ ਦਿਖਾਉਣ ਵਾਸਤੇ, ਪੈਸੇ ਬਣਾਉਣ ਵਾਸਤੇ ਇਹ ਸਿਸਟਮ ਚਾਲੂ ਕੀਤਾ ਆ। ਇਹ ਹੁਣ ਸੋਸ਼ਲ ਮੀਡੀਆ ਇੱਕ ਲੱਚਪੁਣਾ ਬਣ ਗਿਆ। ਇੱਕ ਕਹਿੰਦੇ ਨੇ ਕਲਯੁਗ ਹੁੰਦਾ, ਇਹ ਕਲਯੁਗ ਉਹ ਨਹੀਂ, ਕਲਯੁਗ ਸੋਸ਼ਲ ਮੀਡੀਆ ਕਲਯੁਗ ਹੈ। ਕਲਯੁਗ ਨੰਗਾ ਨੱਚਦਾ ਸੋਸ਼ਲ ਮੀਡੀਆ ਤੇ, ਦੇਖ ਲਓ ਤੁਸੀਂ ਨੰਗੀਆਂ ਨੱਚਦੇ ਨੇ।
ਪਹਿਲਾਂ business ਵਧਾਉਣ ਵਾਸਤੇ ਕੰਮ ਕੀਤਾ ਜਾਂਦਾ ਸੀ, ਹੁਣ business ਬਣ ਚੁੱਕਿਆ।
ਬਣ ਚੁੱਕਿਆ ਬਿਜ਼ਨਸ, ਉਹੀ ਗੱਲ ਕਹਿ ਰਿਹਾ ਵੀ ਬਣ ਚੁੱਕਿਆ ਹੈਗਾ, ਵੀ ਇਹ ਚੀਜ਼ਾਂ ਨੂੰ ਬੰਦ ਹੋਣਾ ਚਾਹੀਦਾ। ਸਰਕਾਰ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਚੀਜ਼ਾਂ ਦੇ ਨੱਥ ਪਾਈ ਜਾਵੇ, ਵੀ ਵਧੀਆ ਗੱਲ ਹੈ, ਐਵੇਂ ਕਿਸੇ ਦਾ ਖੂਨ ਖਰਾਬਾ ਨਾ ਹੋਵੇ। ਅਸੀਂ ਵੀ ਕਹਿੰਦੇ ਆ ਵੀ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਸਾਡਾ ਕਿਸੇ ਨਾਲ ਵੈਰ ਨਹੀਂ ਹੈਗਾ ਗਾ। ਅਸੀਂ ਤਾਂ ਆਪਣੇ ਜਿਹੜੇ ਸਾਡੇ ਬੱਚੇ ਆ, ਸਾਡੇ ਨਿੱਕੇ ਨਿੱਕੀਆਂ ਧੀਆਂ ਨੇ, ਸਾਡਾ ਜਿਹੜਾ ਧਰਤੀ ਆ, ਪੀਰਾਂ ਫਕੀਰਾਂ ਦੀ ਧਰਤੀ ਆ, ਗੁਰੂਆਂ ਦੀ ਧਰਤੀ ਆ, ਇਹ ਚੀਜ਼ ਦੇ ਉੱਤੇ ਇਦਾਂ ਦਾ ਗੰਦ ਨਹੀਂ ਚੰਗਾ ਲੱਗਦਾ ਸਾਨੂੰ। ਅਸੀਂ ਤਾਂ ਕਵਾਂਗੇ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਸਰਕਾਰ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਇਹ ਚੀਜ਼ਾਂ ਬੰਦ ਕੀਤੀਆਂ ਜਾਣ ਸਖਤ ਤੋਂ ਸਖਤ। ਜਿਹੜੇ ਵੀ ਇਦਾਂ ਦਾ ਲੱਚਪੁਣਾ ਦਿਖਾਉਂਦੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਚੁੱਕ ਕੇ ਜੇਲ੍ਹ 'ਚ ਸੁੱਟਿਆ ਜਾਵੇ। ਮੈਂ ਕਹਿੰਦਾ ਦੁਬਾਰਾ ਅਗਲੇ ਆਉਂਦੇ ਹੀ ਨਹੀਂ, ਅਗਲੇ ਕਹਿੰਦੇ ਛੱਡ ਪਰਾਂ, ਪਰਚਾ ਪਊਗਾ। ਸੰਗਤ ਜੀ ਨੂੰ ਬੇਨਤੀ ਹੈਗੀ ਆ ਵੀ ਜਿਹੜਾ ਇੱਕ ਮੁੱਦਾ ਚੁੱਕਿਆ ਹੋਇਆ ਨਾ, ਇਹਦਾ ਮੈਸੇਜ ਇਹ ਆ ਵੀ ਜਿਹੜਾ ਵੀ ਸੋਸ਼ਲ ਮੀਡੀਆ ਹੈ ਬਣਿਆ ਹੋਇਆ ਹੈਗਾ, ਸੋਸ਼ਲ ਮੀਡੀਆ ਦੇ ਉੱਤੇ ਆਪਾਂ ਇਹ ਗੰਦ ਦਿਖਾਉਣ ਵਾਸਤੇ ਨਹੀਂ ਬਣਿਆ ਹੋਇਆ, ਇਹ ਚੀਜ਼ਾਂ ਦਿਖਾਉਣ ਵਾਸਤੇ ਨਹੀਂ ਬਣਿਆ। ਤੇ ਮੈਂ ਇਹ ਕਹਿਣਾ ਚਾਹੁੰਦਾ ਸੰਗਤ ਨੂੰ ਜਾਂਦੇ ਜਾਂਦੇ ਵੀ ਜਿਹੜੀ ਮੁਸਲਮਾਨ ਭਾਈਚਾਰਾ ਹੈਗਾ, ਦੇਖੋ ਜੀ ਉਹ ਵੀ ਬਹੁਤ ਵਧੀਆ ਇਤਿਹਾਸ ਆ ਉਹਨਾਂ ਦਾ, ਉਹ ਆਪਣੇ ਇਤਿਹਾਸ ਦਾ ਦੱਸਿਆ ਕਰਨ, ਇਤਿਹਾਸ ਦੀਆਂ ਕਹਾਣੀਆਂ ਬਣਾਉਣ, ਸੋਸ਼ਲ ਮੀਡੀਆ 'ਤੇ ਚੀਜ਼ ਇੱਦਾਂ ਦੀ ਆ। ਹੁਣ ਹਿੰਦੂ ਭਾਈਚਾਰਾ ਹੈਗਾ, ਉਹ ਆਪਣੀਆਂ ਝਾਕੀਆਂ ਬਾਰੇ, ਆਪਣੇ ਪੀਰਾਂ ਫਕੀਰਾਂ ਵਾਸਤੇ, ਮਾਤਾ ਵਾਸਤੇ, ਸ਼ਿਵਜੀ ਮਹਾਰਾਜ ਤੇ ਇੱਦਾਂ ਦੀਆਂ ਕਹਾਣੀਆਂ ਬਣਾ ਕੇ ਦੱਸੋ ਯਾਰ, ਸੰਗਤ ਨੂੰ ਪਤਾ ਲੱਗੇ। ਬਾਕੀ ਆ ਜਾਓ ਅੱਗੇ ਕ੍ਰਿਸਚਨ ਭਾਈਚਾਰਾ, ਕ੍ਰਿਸਚਨ ਭਾਈਚਾਰੇ ਨੂੰ ਵੀ ਚਾਹੀਦਾ ਇਹ ਚੀਜ਼ਾਂ ਵੀ ਜਿਹੜੀਆਂ ਆਪਾਂ ਗੰਦ ਸੋਸ਼ਲ ਮੀਡੀਆ 'ਤੇ ਦਿਖਾਉਂਦੇ ਆ, ਇਹਨੂੰ ਕੱਟ ਕੇ ਆਪਾਂ ਵਧੀਆ ਚੀਜ਼ਾਂ ਦਿਖਾਈਏ, ਆਪਾਂ ਆਪਣੇ ਇਤਿਹਾਸ ਬਾਰੇ ਜੋੜੀਏ, ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ। ਇਹ ਚੀਜ਼ਾਂ ਨੇ, ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ ਗਾ ਵੀ ਸਾਡਾ ਵੈਰ ਹੋਵੇ। ਅਸੀਂ ਤਾਂ ਕਹਿੰਦੇ ਹਾਂ ਸਾਡੇ ਸਾਰੇ ਭਾਈ ਹੈ, ਸਾਡੇ ਵੀਰ ਹੈ, ਵੀ ਆਪਾਂ ਇੱਕ ਮੁੱਠ ਬਣ ਕੇ ਰਹਿਣਾ ਹੈਗਾ। ਕਿਸੇ ਨਾਲ ਸਾਡੀ ਦੁਸ਼ਮਣੀ ਨਹੀਂ, ਕਿਸੇ ਨਾਲ ਸਾਡਾ ਵੈਰ ਨਹੀਂ ਹੈਗਾ। ਜਿਹੜੀ ਨਿਹੰਗ ਸਿੰਘ ਫੌਜ ਆ ਨਾ, ਇਹ ਹਰ ਇੱਕ ਨਾਲ ਬਣਾ ਕੇ ਰੱਖਦੀ ਆ, ਹਰ ਇੱਕ ਨੂੰ ਗਲੇ ਨਾਲ ਲਾ ਕੇ ਰੱਖਦੀ ਆ। ਇੰਨੇ ਕੁ ਕਹਿੰਦੇ ਸਮਾਂ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜਿੱਥੇ ਲਗਾਤਾਰ ਇਹ ਮੁੱਦਾ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਭਖਿਆ ਹੋਇਆ ਦਿਖਾਈ ਦਿੱਤਾ ਤੇ ਉੱਥੇ ਹੀ ਆਪਾਂ ਲਗਾਤਾਰ ਗੱਲਬਾਤ ਕਰ ਰਹੇ ਸੀ ਜਿਹੜੀ ਨਿਹੰਗ ਜਥੇਬੰਦੀਆਂ ਨੇ ਉਹਨਾਂ ਨਾਲ। ਸੋ ਇਸ ਮੁੱਦੇ ਤੇ ਗੱਲਬਾਤ ਕਰਕੇ ਇਹ ਚੀਜ਼ ਤੁਹਾਨੂੰ ਕਿਹੋ ਜਿਹੀ ਲੱਗੀ, ਕੀ ਲੱਗਦਾ ਹੈ ਇਸ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ ਸੋਸ਼ਲ ਮੀਡੀਆ ਜਦੋਂ ਇਹ ਚੀਜ਼ਾਂ ਇੰਨਾ ਇਸ ਤਰੀਕੇ ਦੇ ਨਾਲ ਫੈਲ ਰਹੀਆਂ ਨੇ? ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਇੱਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ can TV Punjabi ਨਾਲ। ਕੈਮਰਾ ਪਰਸਨ ਗੁਰਮੀਤ ਦੇ ਨਾਲ ਮੈਂ ਨਿਧੀ ਵਰਮਾ।